ਲਓ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤਰੀਕ ਹੋ ਚੁੱਕੀ ਹੈ 23 ਦਸੰਬਰ 2025 ਤੇ ਆਪਾਂ ਅੱਜ ਖੜੇ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਅੱਜ ਤੂੜੀ ਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਤੇ ਬਾਕੀ ਤੂੜੀ ਦੇ ਰੇਟਾਂ ਦੀ ਗੱਲ ਕਰੀਏ, ਕੱਲ ਤੂੜੀ ਦਾ ਰੇਟ ਰਿਹਾ 500 ਤੱਕ ਗਿਆ, 500, 525 ਰੁਪਏ ਤੱਕ। ਤੇ ਅੱਜ ਦਾ ਤੁਹਾਨੂੰ ਸਿਰਾ ਚੈੱਕ ਕਰਾਉਣੇ ਆ ਕਿੱਥੋਂ ਕੁ ਤੱਕ ਜਾਂਦਾ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬੋਲੀ ਲੱਗਣ 'ਚ ਸਿਰਫ 5 ਮਿੰਟ ਰਹਿ ਚੁੱਕੇ ਆ। ਤੁਹਾਨੂੰ ਅੱਜ ਦਾ ਤੂੜੀ ਦਾ ਭਾਅ ਚੈੱਕ ਕਰਾਉਣੇ ਆ। ਬੋਲੀ ਲੱਗਦੀ ਆ ਸਵੇਰੇ 7:30 ਵਜੇ ਤੇ 25 ਹੋ ਚੁੱਕੇ ਆ, 5 ਮਿੰਟ ਰਹਿ ਚੁੱਕੇ ਆ। ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣੇ ਆ। ਤੇ ਹਰੇ ਚਾਰੇ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ ਹਰਾ ਚਾਰਾ ਕੋਟਕਪੂਰਾ ਮੰਡੀ ਦੇ ਵਿੱਚ 300, 325 ਰੁਪਏ ਤੱਕ ਲੱਗਿਆ। ਤੇ ਅੱਜ ਦਾ ਤੁਹਾਨੂੰ ਮੈਂ ਚੈੱਕ ਕਰਾਉਣਾ ਤੂੜੀ ਦਾ ਰੇਟ। ਆਪਾਂ ਚੱਲਦੇ ਹਾਂ ਬੋਲੀ ਤੇ, ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਆਪਾਂ ਚੱਲਦੇ ਹਾਂ ਬੋਲੀ ਤੇ। ਕਿਸਾਨ ਵੀਰੋ, ਪਹਿਲੀ ਟਰਾਲੀ ਹੈ ਤੇ ਪਹਿਲੀ ਟਰਾਲੀ ਦਾ ਤੁਹਾਨੂੰ ਚੈੱਕ ਕਰਾਉਣੇ ਆ ਤੂੜੀ, ਤੇ ਤੂੜੀ ਦੀ ਬੋਲੀ ਲੱਗਦੀ ਹੈ, ਤੁਹਾਨੂੰ ਚੈੱਕ ਕਰਾਉਣੇ ਦਾ ਰੇਟ ਵੀ। ਤੂੜੀ ਚੈੱਕ ਤੁਸੀਂ ਕਰ ਸਕਦੇ ਹੋ।
ਆ ਬੱਲੇ ਬੱਲੇ। ਹਾਂ ਹਾਂ, ਹੋਰ ਵਧੀਆ ਆਪਣੀ ਆ।
ਵਧੀਆ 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 ਯਾਰ। ਸਰਾਮੀ ਜਾਵੜੇਗਾ, ਪੁੱਛ ਨਹੀਂ ਬਈ।
ਦਿੱਲੀ ਗੁੱਲੀ ਤਾਂ ਨਹੀਂ? ਹਾਂ, ਹੁਣ ਦੱਸ ਕਿੱਥੇ ਜਾਣਾ? ਸਰਾਮੀ ਜਾਏਗਾ ਬਾਈ, 300 ਰੁਪਏ ਕਿਰਾਇਆ। ਦੇਖ ਲਓ ਅਗਲਾ। ਬੋਲੋ ਜੀ।
ਕਿਰਾਇਆ ਵੱਧ ਦੇ ਦਾਂਗੇ, ਬੜੀ ਗੱਲ।
ਹਾਂਜੀ।
ਕਿਰਾਇਆ ਵੱਧ ਦੇ ਦਾਂਗੇ, 500 ਦੇ ਦਾਂਗੇ ਕਿਰਾਇਆ ਜਾਵੜੇਗਾ।
500 ਦੇ ਦੂਗਾ ਕਿਰਾਇਆ। ਆ ਢਿੱਲ ਮਾ ਟੱਪ ਕੇ ਨਾਲ ਹੀ ਆ। ਖਾਲੀ ਗੁੱਲੀ ਤੇਰੀ, ਉਹ ਖਾਲੀ ਗੁੱਲੀ ਆ ਫਿਰ। 300 ਦਿੰਦੇ ਆ, ਉਹ 500 ਦੇਈ ਜਾਂਦਾ। ਗਾਂਹ ਤੇਰੀ ਮਰਜ਼ੀ ਆ ਬਈ, ਕਿਉਂ ਬਈ, ਧੱਕਾ ਕੋਈ ਨਹੀਂ।
ਚੱਲ ਦਿਓ ਦਿਓ ਬੋਲੀ, ਦੂਜਾ ਤਾਂ ਦਿਓ ਕੋਈ।
350, 350, 350। ਹਾਂ।
ਉਹਨੂੰ ਪੁੱਛਦਾ ਮੈਂ, ਜਾਊਗਾ ਤੇ ਫੇਰ ਹੀ ਆ।
ਜਾਏਗਾ ਦੱਸ ਬਾਈ।
ਆ ਫੇਰ ਹੀ ਬੋਲੀ ਦਿੰਦਾ ਫਾਇਦਾ, ਮੈਂ ਕੱਚੀ ਗੱਲ ਦਾ ਕੀ ਫਾਇਦਾ ਯਾਰ।
ਸੋਚ ਨਾ ਇੰਨੀ। ਜਾਊਗਾ ਬਾਈ। 55, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 450, 55, 60, 65, 70, 75, 80, 480 ਰੁਪਏ।
ਬੰਦੇ ਹੈਗੇ।
ਬੋਲਾਂ ਬਾਈ ਨੇ 480 ਰੁਪਏ ਢਿੱਲ।
ਲੱਗੇ 480 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਇਹਨੇ ਪੁੱਛ ਬਾਈ ਯਾਰ।
ਇਹਦਾ ਰੇਟ ਵੇਖੀਏ ਬਈ।
ਕਿੱਧਰ ਗਿਆ ਬਾਈ? ਕਿਰਾਇਆ ਵੱਧ ਮੰਗਦਾ ਬਈ ਉਹ।
ਟਰਾਲੀ ਕਿੱਥੋਂ ਦੀ ਹੈ?
ਨਾਨਕਸਰ।
ਅੱਛਾ।
400 ਦੇ ਦੀ ਚੱਲ।
400 ਲੈਣੀ।
400 ਲੈ ਲਈ।
400 ਲੈਣੀ।
ਬੋਲੋ ਬੋਲੋ।
ਇੱਧਰ ਦੀ ਲੰਘ ਜਾਣਾ, ਧਰਮ ਦੀ ਲੰਘ ਜਾਣਾ ਨਾਨਕਸਰ ਨੂੰ ਤਾਂ।
ਚਲ ਰੱਖ 450।
350, 350, 55, 60, 65, 70, 75, 400, 5, 10, 15, 20, 25, 30, 35, 40, 45, 450, 55, 60, 65, 70, 75, 80, 85, 90, 95, 500, 500 ਬੋਲਾਂਗੇ ਨੇ। 500 ਰੁਪਏ ਪੰਜ ਨੇ ਬਾਈ।
ਟਰਾਲੀ ਦਾ ਜਿਹੜਾ ਰੇਟ ਲੱਗਿਆ 500 ਰੁਪਈਏ, ਵਧੀਆ ਰੇਟ ਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ, ਤੂੜੀ ਚੈੱਕ ਤੁਸੀਂ ਕਰ ਸਕਦੇ ਹੋ।
ਕਿਹਦੀ ਆ ਬਾਈ?
ਆਪਣੇ।
ਅੰਦਰ ਦੀ?
ਅੰਦਰ ਦੀ ਅੰਦਰ।
ਅੰਦਰ ਦੀ ਤੂੜੀ ਬੋਲੋ ਜੀ।
450।
450, 60, 65, 70, 470 ਰੁਪਏ,
65,
75
75, 80, 85, 90, 95, 500, 500 ਬੋਲਾਂਗੇ ਨਾ।
85, 95,
500 ਰੁਪਏ ਬਈ ਕਿੱਥੇ ਜਾਣਾ? ਲੈ।
ਇਹ ਵੀ ਟਰਾਲੀ ਲੱਗੀ ਆ 500 ਰੁਪਈਏ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਬੋਲੋ ਜੀ। 400, 5, 10, 20, 450, 60, 70, 80, 95, 505, 10, 510 ਬੋਲਾਂਗੇ ਨਾ। 510।
ਲਓ ਜੀ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 510 ਰੁਪਈਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਬਾਹਰ ਦੀ ਬਾਈ ਐਂ ਨਿਕਲੂਗੀ ਬਾਈ, ਬਾਹਰ ਦੀ ਤੂੜੀ ਆ, ਮਾੜੀ ਮੋਟੀ ਆ ਸਕਦੀ ਆ। ਆ ਬੋਲੋ ਬਾਈ।
ਜਾਊਗਾ ਸਰਾਮੀ, ਜਾਏਗਾ ਬਾਈ ਸਰਾਮੀ। ਚਲੋ ਦਿਓ ਵੀ ਦੂਜੇ ਬੋਲੀ ਦਿਓ, ਗਰਾ ਮਿੰਟ ਮਾਰੋ।
ਉਰੇ ਆ ਕਰਾਂ ਸਿੰਧਮਾ ਦੇ ਨਾਲ ਗੋਰੀ ਸਾਹਿਬ ਉੱਥੇ ਜਾ ਵੜੇਗਾ ਹੈਂ। ਬੋਲੋ ਬਾਈ, ਬਾਲੀ ਤਾਂ ਨੀ ਨਿਕਲਦੀ ਵਿੱਚੋਂ। 400 ਰੁਪਈਆ ਯਾਰ, 400, 400, 5, 10, 20, 30, 40, 55, 65, 70, 75, 80, 85, 90, 95, 495 ਬੋਲਾਂਗੇ ਨਾ। ਲਿਖ ਬਈ 495।
ਲਓ ਬਈ, ਇਹ ਟਰਾਲੀ ਦਾ ਰੇਟ ਲੱਗਿਆ 495 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।